ਸਤਿਕਾਰਯੋਗ ਸਾਥੀ ਪ੍ਰਿੰਸੀਪਲ ਰਜਨੀਸ਼ ਕੁਮਾਰ ਜੀ, ਸਮੂਹ ਸਟਾਫ ਇਸ ਸਕੂਲ ਦਾ ਤੇ ਬਹੁਤ ਹੀ ਪਿਆਰੇ ਬੱਚਿਓ, ਬੜੀ ਖੁਸ਼ੀ ਦੀ ਗੱਲ ਹੈ ਕਿਉਂਕਿ ਅੱਜ ਜਦ ਇਲੈਕਟ੍ਰੋਨਿਕ ਮੀਡੀਆ ਦਾ ਯੁੱਗ ਹੈ, ਇਸ ਸਮੇਂ ਦੇ ਵਿੱਚ ਸਾਨੂੰ ਲੋੜ ਹੈ ਕਿ ਅਸੀਂ ਅਪਡੇਟ ਹੋਈਏ, ਕਿਉਂਕਿ ਪੁਰਾਣੇ ਸਮੇਂ 'ਚ ਮੀਡੀਆ ਇੰਨਾ ਨਹੀਂ ਹੁੰਦਾ ਤੇ ਅੱਜ ਇਲੈਕਟ੍ਰੋਨਿਕ ਮੀਡੀਆ ਦੇ ਜ਼ਰੀਏ ਆਪਾਂ ਹਰ ਇੱਕ ਚੀਜ਼ ਦੇਖ ਸਕਦੇ ਹਾਂ, ਹਰ ਇੱਕ ਨੌਲੇਜ ਪ੍ਰਾਪਤ ਕਰ ਸਕਦੇ ਹਾਂ। ਜਿੱਥੇ ਪੁਰਾਣੇ ਸਮੇਂ ਤੁਹਾਨੂੰ ਸਿਰਫ ਅਧਿਆਪਕ ਪੜ੍ਹਾਉਂਦੇ ਸੀ, ਸਿੱਧਾ ਰੂਪ ਵਿੱਚ ਪੜ੍ਹਾਉਂਦੇ ਸੀ, ਅੱਜ ਆਪਾਂ ਇਲੈਕਟ੍ਰੋਨਿਕ ਯੁੱਗ ਦੇ ਵਿੱਚ ਆ ਕੇ ਕਿਸ ਤਰ੍ਹਾਂ ਆਪਾਂ ਕੰਪਿਊਟਰ ਯੁੱਗ ਦੇ ਵਿੱਚ ਪਹੁੰਚ ਕੇ ਆਪਾਂ ਕੰਪਿਊਟਰ ਰਾਹੀਂ ਸਿੱਖਿਆ ਪ੍ਰਾਪਤ ਕਰ ਰਹੇ ਹਾਂ। ਸੋ ਇਸੇ ਲੜੀ ਤਹਿਤ ਸਾਡੀ ਬਹੁਤ ਹੀ ਸੰਸਥਾ, ਜੋ ਨਾਮਵਰ ਸੰਸਥਾ ਹੈ, ਵਰਲਡ ਲੈਵਲ ਤੇ ਕੰਮ ਕਰ ਰਹੀ ਹੈ, ਰੋਟਰੀ ਕਲੱਬ ਆਫ ਬੰਗਾ ਗਰੀਨ, ਜਿਨ੍ਹਾਂ ਦੇ ਸਹਿਯੋਗ ਸਦਕਾ ਸਾਡੇ ਬਹੁਤ ਹੀ ਸਤਿਕਾਰਯੋਗ ਵੀਰ ਦਿਲਬਾਗ ਸਿੰਘ ਜੀ ਬਾਗੀ, ਜਿਨ੍ਹਾਂ ਦੇ ਉਦਮ ਸਦਕਾ ਉਹਨਾਂ ਨੇ ਇਸ ਸਕੂਲ ਵਿੱਚ ਬਹੁਤ ਸਮੇਂ ਤੋਂ ਪਹਿਲਾਂ ਉਹਨਾਂ ਨੇ ਕਿਹਾ ਸੀ ਕਿ ਇਸ ਸਕੂਲ ਦੇ ਵਿੱਚ ਬੱਚਿਆਂ ਦੀ ਸਿੱਖਿਆ ਲਈ ਇੱਕ ਅਜਿਹਾ ਪ੍ਰੋਜੈਕਟਰ ਲਾਇਆ ਜਾਵੇਗਾ ਜਿਹੜਾ ਕਿ ਬੱਚਿਆਂ ਲਈ ਬਹੁਤ ਲਾਹੇਵੰਦ ਹੈ, ਕਿਉਂਕਿ ਅੱਜ ਬੇਸ਼ੱਕ ਸਰਕਾਰ ਆਪਣੇ ਪੱਧਰ ਤੇ ਯਤਨ ਕਰ ਰਹੀ ਹੈ, ਸਰਕਾਰ ਵੀ ਬਹੁਤ ਉਪਰਾਲੇ ਕਰ ਰਹੀ ਹੈ, ਪਰ ਉਸ ਦੇ ਨਾਲ ਨਾਲ ਜਿੱਥੇ ਇਹ ਸਮਾਜ ਸੇਵੀ ਸੰਸਥਾਵਾਂ ਅੰਤਰਰਾਸ਼ਟਰੀ ਪੱਧਰ ਤੇ ਕੰਮ ਕਰ ਰਹੀਆਂ ਨੇ, ਇਸ ਸਤਿਕਾਰਯੋਗ ਵੀਰ ਪੂਰੀ ਸਮਰਪਣ ਭਾਵਨਾ ਦੇ ਨਾਲ ਜੁੜੇ ਹੋਏ ਨੇ। ਸੋ ਇਸੇ ਚੀਜ਼ ਦਾ ਸਿੱਟਾ ਆ ਕਿ ਦਿਲਬਾਗ ਸਿੰਘ ਬਾਗੀ ਜੀ ਜਿਹੜੇ ਇਸੇ ਨਗਰ ਦੇ ਨੇ, ਇਸੇ ਪਿੰਡ ਵਿੱਚ ਜੰਮੇ ਪਲੇ ਨੇ, ਇਸੇ ਪਿੰਡ ਦੀਆਂ ਗਲੀਆਂ 'ਚ ਖੇਡੇ ਨੇ, ਇਹਨਾਂ ਸਕੂਲਾਂ ਤੋਂ ਸਿੱਖਿਆ ਪ੍ਰਾਪਤ ਕੀਤੀ ਹੈ। ਸੋ ਅੱਜ ਉਹਨਾਂ ਦਾ ਇਸ ਪਿੰਡ ਦੇ ਨਾਲ ਵੀ ਪਿਆਰ ਹੈ। ਹੋਰ ਸਤਿਕਾਰਯੋਗ ਸ਼ਖਸੀਅਤਾਂ ਜਿਹੜੀਆਂ ਅੱਜ ਵਿਸ਼ੇਸ਼ ਤੌਰ ਤੇ ਇਸ ਸਮਾਗਮ ਦੇ ਜਿਹੜਾ ਉਦਘਾਟਨ ਕਰਨਾ ਉਸ ਵਿੱਚ ਪਹੁੰਚੀਆਂ ਹਨ। ਸੋ ਅਸੀਂ ਮੈਂ ਆਪਣੀ ਸੰਸਥਾ ਵੱਲੋਂ, ਇਸ ਸਕੂਲ ਵੱਲੋਂ, ਪ੍ਰਿੰਸੀਪਲ ਸਾਹਿਬ ਵੱਲੋਂ, ਸਮੂਹ ਬੱਚਿਆਂ ਵੱਲੋਂ, ਸਾਡੀ ਸੰਸਥਾ ਵੱਲੋਂ ਉਹਨਾਂ ਨੂੰ ਜੀ ਆਇਆਂ ਆਖਦੇ ਹਾਂ, ਉਹਨਾਂ ਦਾ ਧੰਨਵਾਦ ਕਰਦੇ ਹਾਂ ਉਹਨਾਂ ਨੂੰ।
ਰਿਸ਼ਤੇ ਸ਼ਬਦਾਂ ਦੇ ਮਹਿਤਾਜ ਨਹੀਂ ਹੁੰਦੇ, ਜੋ ਨੀਵੇਂ ਉੱਡਦੇ ਨੇ ਉਹ ਸ਼ਹਿਬਾਜ਼ ਨਹੀਂ ਹੁੰਦੇ। ਰੱਖਣੀ ਪੈਂਦੀ ਏ ਰਾਜਾਂ ਦੀ ਵੀ ਸੱਚ ਉੱਤੇ, ਜੋ ਉਸਰਨ ਹੱਡੀਆਂ ਤੇ ਉਹ ਸੱਚੇ ਰਾਜ ਨਹੀਂ ਹੁੰਦੇ। ਹਰ ਬੂੰਦ ਸਮੁੰਦਰ ਦੀ ਨਾ ਮੋਤੀ ਬਣਦੀ ਏ, ਹਰ ਚਮਕਦੇ ਪੱਥਰ ਪੁਖਰਾਜ ਨਹੀਂ ਹੁੰਦੇ। ਅੱਜ ਬਹੁਤ ਮੁਬਾਰਕ ਘੜੀ ਆ ਜਦੋਂ ਸਿੱਖਿਆ ਜਗਤ ਦੇ ਵਿੱਚ ਅਹਿਮ ਸਥਾਨ ਅਹਿਮ ਸਥਾਨ ਹਾਸਲ ਕਰਨ ਵਾਲੀ ਸੰਸਥਾ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਲਧਾਣਾ ਝਿੱਕਾ ਦੇ ਵਿੱਚ ਰੋਟਰੀ ਕਲੱਬ ਬੰਗਾ ਗਰੀਨ ਵੱਲੋਂ ਈ ਲਰਨਿੰਗ ਪ੍ਰੋਜੈਕਟ ਜਿਹੜਾ ਉਹ ਸਥਾਪਿਤ ਕੀਤਾ ਗਿਆ ਤੇ ਉਸ ਪ੍ਰੋਜੈਕਟ ਦੇ ਉਦਘਾਟਨ ਸਮਾਰੋਹ ਦੇ ਵਿੱਚ ਸਾਡੇ ਪਿੰਡ ਦੇ ਪੰਚਾਇਤ ਮੈਂਬਰ ਮਨਜੀਤ ਸਿੰਘ ਨਾਮਧਾਰੀ, ਸਤਨਾਮ ਸਿੰਘ ਖਾਲਸਾ ਜੀ, ਗੁਰਦੀਪ ਸਿੰਘ ਪੰਚ ਜੀ, ਪਰਮ ਜੀ ਜਿਹੜੇ ਨਿਊਲੀ ਅਜੇ ਪੰਚ ਬਣੇ ਆ, ਬੜੇ ਨੌਜਵਾਨ ਮੁੰਡੇ ਆ, ਇਹ ਵੀ ਮੁੰਡੇ ਆ, ਇੱਥੇ ਆਏ ਆ, ਇਹਨਾਂ ਨੂੰ ਜੀ ਆਇਆਂ ਆਖਦਾ। ਤੇ ਇਸੇ ਨਾਲ ਇਸ ਸਕੂਲ ਦੇ ਪ੍ਰਿੰਸੀਪਲ ਸਾਹਿਬਾਨ ਤੇ ਵੱਖ-ਵੱਖ ਵਿਸ਼- ਵਿਸ਼ਿਆਂ ਤੋਂ ਜੁੜੇ ਸਟਾਫ ਮੈਂਬਰ ਤੇ ਸਾਡੇ ਰੋਟਰੀ ਕਲੱਬ ਬੰਗਾ ਦੀ ਗਰੀਨ ਦੇ ਸਰਬਜੀਤ ਸਿੰਘ ਜੀ ਬੇਦੀ, ਸੁਖਵਿੰਦਰ ਸਿੰਘ ਜੀ ਧਾਮੀ, ਸ਼ਿਵਿੰਦਰ ਸਿੰਘ ਜੀ ਗਰਚਾ, ਐਸ ਡੀ ਓ ਰਕ ਸਾਹਿਬ ਜੀ, Punjab ਰਾਜ ਬਿਜਲੀ ਬੋਰਡ ਬੰਗਾ, ਤੇ ਅੱਜ ਦੇ ਸਮਾਗਮ ਦੇ ਵਿਸ਼ੇਸ਼ ਮਹਿਮਾਨ ਮਹਿੰਦਰ ਸਿੰਘ ਗਰਚਾ ਜੀ, ਤੇ ਚੀਫ ਗੈਸਟ ਜਿਹੜੇ ਨੇ ਸਾਡੇ ਸੀਸਾ ਸਿੰਘ ਲਹਿਲ, ਜਿਹੜੇ ਬੈਡਫੋਰਡ ਯੂਕੇ ਦੇ ਵਿੱਚ ਮੇਅਰ ਵੀ ਰਹੇ ਨੇ ਤੇ ਇੱਥੇ ਨਜ਼ਦੀਕ ਪਿੰਡ ਸਾਡੇ ਮਹਿਰਮਪੁਰ ਤੋਂ ਆ। ਕਿਸੇ ਸ਼ਾਇਰ ਨੇ ਲਿਖਿਆ, ਕਹਿੰਦਾ, "दुनिया गम तो देती है, शरीके गम नहीं देती, किसी के दूर रहने से मोहब्बत कम नहीं होती।" ਕਹਿੰਦੇ ਇੰਗਲੈਂਡ ਵਿੱਚ ਆ, ਆਪਣੇ ਏਰੀਏ ਦੇ ਲਈ, ਆਪਣੇ ਇਲਾਕੇ ਨੂੰ ਖੂਬਸੂਰਤ ਬਣਾਉਣ ਲਈ, ਇਲਾਕੇ ਦੀ ਤਰੱਕੀ ਵਾਸਤੇ ਇਹਨਾਂ ਦਾ ਦਿਲ ਧੜਕਦਾ ਆ। ਮੈਨੂੰ ਬੜਾ ਇਸ ਗੱਲ 'ਚ ਮਾਣ ਆ ਵੀ ਪਿੱਛੇ ਜਿਹੇ ਪਿੰਡ ਸਾਹਲ ਕਲਾਂ ਦੇ ਵਿੱਚ ਇੱਕ ਸਾਨੂੰ ਖਬਰ ਮਿਲੀ ਵੀ ਇੱਕ ਮੁੰਡਾ, ਉਹਦਾ ਮਤਲਬ ਇਹ ਆ ਵੀ ਲੇਬਰ ਦਾ ਕੰਮ ਕਰਦਾ ਸੀ, ਪੈੜ ਤੋਂ ਡਿੱਗਿਆ, ਉਹਦਾ ਐਕਸੀਡੈਂਟ ਹੋ ਗਿਆ, ਉਹ ਦੋ ਸਾਲ ਤੋਂ ਆਪਣੇ ਮੰਜੇ ਤੇ ਪਿਆ। ਤੇ ਮੈਂ ਤੇ ਸ਼ਿਵਿੰਦਰ ਸਿੰਘ ਗਰਚਾ ਜੀ, ਇਹਨਾਂ ਦਾ ਪਿੰਡ ਸਾਹਲ ਕਲਾਂ ਹੀ ਆ, ਅਸੀਂ ਜਦੋਂ ਦੇਖਣ ਗਏ ਤੇ ਉਹ ਇੱਕ ਕਮਰੇ 'ਚ ਵਿਚਾਰਾ, ਤੇ ਮੈਂ ਕਿਹਾ, ਤੁਸੀਂ ਬਾਥਰੂਮ ਟਾਇਲਟ ਕਿੱਦਾਂ ਜਾਂਦੇ? ਕਹਿੰਦਾ ਜੀ, ਬੈੱਡ ਤੇ ਹੀ, ਮਤਲਬ ਇਹ ਆ ਵੀ ਮਾਤਾ ਕਰਾ ਦਿੰਦੀ ਆ ਤੇ ਰੋਟੀ ਪਾਣੀ ਬਾਹਰੋਂ ਅਸੀਂ ਗੁਰਦੁਆਰੇ ਤੋਂ ਮਤਲਬ ਇਹ ਆ ਲੈ ਲੈਂਦੇ ਹਾਂ। ਤੇ ਮੈਂ ਕਿਹਾ, ਨਹੀਂ ਯਾਰ, ਤੇਰਾ ਆਪਰੇਸ਼ਨ ਕਰਾਉਣਾ, ਤੈਨੂੰ ਮਤਲਬ ਇਹ ਆ ਵੀ ਨਾਰਮਲ ਜ਼ਿੰਦਗੀ ਵਿੱਚ ਲਿਆਉਣਾ। ਤੇ ਖਾਣੇ ਦੀ ਗੱਲ ਕੀਤੀ, ਮੈਂ ਕਿਹਾ ਖਾਣਾ ਵੀ ਅੱਜ ਤੋਂ ਬਾਅਦ, ਇਹ ਮਾਤਾ ਗੁਰਦੁਆਰੇ ਸੇਵਾ ਕਰਦੀ ਸੀ, ਪੰਜ ਚਾਰ ਘੰਟੇ ਤੇ ਉੱਥੋਂ ਖਾਣਾ ਲੈਂਦੀ ਸੀ, ਮੈਂ ਕਿਹਾ ਖਾਣਾ ਵੀ ਅੱਜ ਤੋਂ ਬਾਅਦ ਤੇਰਾ ਸ਼ੁਰੂ ਹੋਊਗਾ। ਮੈਂ ਗੁਰੂ ਕੀ ਰਸੋਈ ਵਾਲਿਆਂ ਨੂੰ ਬੇਨਤੀ ਕੀਤੀ, ਉਸ ਤੋਂ ਬਾਅਦ ਦੋ ਟਾਈਮ ਉਸ ਉਹਦੇ ਮੁੰਡੇ ਨੂੰ ਤੇ ਮੁੰਡੇ ਦੀ ਮਾਂ ਨੂੰ ਖਾਣਾ ਵੀ ਆਉਣਾ ਸ਼ੁਰੂ ਹੋ ਗਿਆ ਤੇ ਅਸੀਂ ਉਹ ਆਪਰੇਸ਼ਨ ਦਾ ਬੀੜਾ ਚੱਕ ਲਿਆ। ਮੈਂ ਕਹਿਣਾ ਚਾਹੁੰਦਾ ਸੀ, ਬੈਠੇ ਨੇ ਸਰਦਾਰ ਮਹਿੰਦਰ ਸਿੰਘ ਗਰਚਾ ਜੀ, ਆ ਮਨਜਿੰਦਰ ਭਾਜੀ ਨੇ ਵੀਡੀਓ ਬਣਾਈ, ਇਹਨਾਂ ਤੱਕ ਆਵਾਜ਼ ਪਹੁੰਚੀ, ਇਹਨਾਂ ਨੇ ਸਾਨੂੰ ਪੰਜਾਹ ਹਜ਼ਾਰ ਰੁਪਈਆ ਜਿਹੜਾ ਉਸੇ ਵੇਲੇ ਪਹੁੰਚਿਆ। ਇੱਕ ਵਾਰ ਤਾਲੀਆਂ ਲਾ ਦਿਓ ਮਹਿੰਦਰ ਸਿੰਘ ਗਰਚਾ ਜੀ ਦੇ ਨਾਂ ਤੇ। ਤੇ ਕਲੱਬ ਸਮੂਹ ਸਾਡੇ ਕਲੱਬ ਦੀ ਟੀਮ ਵੱਲੋਂ ਮਤਲਬ ਸਤਿਕਾਰ ਵੀ ਆ ਦਿਲ ਦੇ ਵਿੱਚ, ਅਸੀਂ ਸ਼ਬਦਾਂ 'ਚ ਬਿਆਨ ਨਹੀਂ ਕਰ ਸਕਦੇ, ਔਰ ਧੰਨਵਾਦ ਵੀ ਆ। ਔਰ ਗਾਹਾਂ ਵੀ ਸੀਸਾ ਸਿੰਘ ਲਹਿਲ ਹੋਣੀਂ ਮੈਨੂੰ ਵਿਸ਼ਵਾਸ ਦਵਾਇਆ ਵੀ ਬਾਗੀ ਸਾਹਿਬ, ਤੁਹਾਨੂੰ ਪੈਸੇ ਮੰਗਣ ਦੀ ਲੋੜ ਨਹੀਂ ਪੈਣੀ ਤੇ ਤੁਸੀਂ ਕੰਮ ਕਰੋ, ਆਪਾਂ ਤੁਹਾਡੇ ਨਾਲ। ਉੱਨੀ ਸੌ ਅਠਾਨਵੇਂ ਦੇ ਵਿੱਚ ਜਦੋਂ ਇੰਦਰ ਕੁਮਾਰ ਗੁਜਰਾਲ ਜਿਹੜਾ ਦੇਸ਼ ਦਾ ਪ੍ਰਧਾਨ ਮੰਤਰੀ ਬਣਿਆ ਤੇ ਇੱਥੇ ਸੂਬੇ ਦਾ ਮੁੱਖ ਮੰਤਰੀ ਸੀ ਪ੍ਰਕਾਸ਼ ਸਿੰਘ ਬਾਦਲ, ਤੇ ਬਾਦਲ ਸਾਹਿਬ ਗਏ, ਸਪੋਰਟ ਵੀ ਉਹਨਾਂ ਨੇ ਕੀਤੀ ਸੀ ਵੀ ਜੀ ਮੈਨੂੰ ਮਤਲਬ ਇਹ ਆ ਵੀ ਇੱਕ ਅਰਬ ਰੁਪਈਆ ਚਾਹੀਦਾ ਵੀ ਸੂਬਾ ਸਾਡਾ ਬਹੁਤ ਪਿਛੜਿਆ ਆ, ਉਹਦਾ ਵਿਕਾਸ ਕਰਨਾ। ਗੁਜਰਾਲ ਸਾਹਿਬ ਨੇ ਦੋ ਸ਼ਬਦ ਉੱਥੇ ਬੋਲੇ, ਕਹਿੰਦੇ, ਬਾਦਲ ਸਾਹਿਬ, ਤੁਸੀਂ ਅਰਬ ਦੀ ਗੱਲ ਕਰਦੇ, ਮੈਂ ਡੇਢ ਅਰਬ ਵੀ ਦੇਣ ਨੂੰ ਤਿਆਰ ਹਾਂ, ਪਰ ਇੱਕ ਗੱਲ ਦਾ ਖਿਆਲ ਰੱਖਿਓ ਵੀ ਅੱਜ ਸਾਇੰਸ ਤੇ ਟੈਕਨੋਲੋਜੀ ਦਾ ਯੁੱਗ ਆ, ਹੁਣ ਤਲਵਾਰਾਂ ਤੇ ਬੰਦੂਕਾਂ ਦੀ ਲੜਾਈ ਜਿਹੜੀ ਆ ਉਹ ਬਹੁਤ ਪਿੱਛੇ ਰਹਿ ਗਈ ਆ, ਵੀ ਸਾਇੰਸ ਤੇ ਟੈਕਨੋਲੋਜੀ ਦੇ ਯੁੱਗ ਵਿੱਚ ਤੁਸੀਂ ਬੱਚਿਆਂ ਨੂੰ ਸਮੇਂ ਦੇ ਹਾਣੀ ਬਣਾ ਦਿਓ। ਜਿਹੜਾ ਸਾਡਾ ਸੂਬਾ ਕਿਸੇ ਟਾਈਮ ਨੰਬਰ ਵਨ ਤੇ ਹੁੰਦਾ ਸੀ, ਜਿਹੜਾ ਪਿਛੜ ਕੇ ਇਹ ਤੇਰ੍ਹਵੇਂ ਚ ਮਤਲਬ ਬਾਰ੍ਹਵੇਂ ਸਥਾਨ ਤੇ ਰਹਿ ਗਿਆ, ਉਹਨੂੰ ਤੁਸੀਂ ਨੰਬਰ ਵਨ ਬਣਾਉਣ ਦੇ ਲਈ ਯਤਨ ਕਰੋ ਤੇ ਪੈਸੇ ਦੀ ਕੋਈ ਘਾਟ ਨਹੀਂ। ਤੇ ਉਹ ਜਿਹੜੀ ਸੋਚ ਹੈ ਸਾਡੀ ਰੋਟਰੀ ਇੰਟਰਨੈਸ਼ਨਲ ਨੇ ਬਣਾਈ ਆ। ਇਹ ਸਾਨੂੰ ਗਲੋਬਲ ਗ੍ਰਾਂਟ ਜਿਹੜੀ ਆ ਆਈ ਆ, ਜਿਹਦੇ ਵਿੱਚ ਸਾਡਾ ਜਿਹੜਾ ਡਿਸਟ੍ਰਿਕਟ ਆ ਰੋਟਰੀ ਡਿਸਟ੍ਰਿਕਟ ਤੀਹ ਸੱਤਰ, ਉਹਦੇ ਵਿੱਚ ਤਿੰਨ ਸਟੇਟ ਅਸੀਂ ਆਉਂਦੇ ਆ। ਤਿੰਨਾਂ ਸਟੇਟਾਂ ਦੇ ਵਿੱਚ ਅੱਧੇ ਤੋਂ ਵੱਧ Punjab ਆ। ਗੱਲ ਖੰਨਾ ਤੇ ਰੋਪੜ ਤੋਂ ਸ਼ੁਰੂ ਹੋ ਗਿਆ ਤਾਂ ਅੰਮ੍ਰਿਤਸਰ ਵੱਲ ਨੂੰ ਮਤਲਬ ਸਾਰਾ Punjab ਸਾਡਾ ਆ ਜਾਂਦਾ। ਜੇ ਐਂਡ ਕੇ ਟੋਟਲ ਆ ਉਹਦੇ ਉਸ ਡਿਸਟ੍ਰਿਕਟ ਦੇ ਵਿੱਚ ਤੇ ਅੱਧੇ ਤੋਂ ਵੱਧ ਹਿਮਾਚਲ ਵੀ ਆ। ਤੇ ਉਹਨਾਂ ਦੇ ਵਿੱਚ ਇਹ ਸੱਠ ਸਕੂਲ ਜਿਹੜੇ ਆ ਉਹਨਾਂ ਨੇ ਮਤਲਬ ਜਾਣੀ ਕਲੱਬ ਚੂਜ਼ ਕੀਤੇ, ਜਿਹਦੇ ਵਿੱਚ ਸਾਡੇ ਰੋਟਰੀ ਕਲੱਬ ਬੰਗਾ ਗਰੀਨ ਨੂੰ ਉਹਨੀ ਮਤਲਬ ਸਾਡੀਆਂ ਜਿਹੜੀਆਂ ਸਰਗਰਮੀਆਂ ਨੂੰ ਦੇਖ ਕੇ ਆਧਾਰ ਬਣਾਇਆ ਤੇ ਉਹਨਾਂ ਨੇ ਸਾਨੂੰ ਮਤਲਬ ਇਹ ਕਿਹਾ ਵੀ ਤੁਸੀਂ ਦੇਖ ਲਓ ਜਿਹੜਾ ਸਕੂਲ ਤੁਹਾਨੂੰ ਚੰਗਾ ਲੱਗਦਾ ਵੀ ਉੱਥੇ ਇਹ ਜਿਹੜਾ ਸਿਸਟਮ ਜਿਹੜਾ ਅਸੀਂ ਲਗਾਉਣ ਦੇ ਲਈ ਤੁਹਾਨੂੰ ਜਿੰਨੇ ਵੀ ਇਕਵਿਪਮੈਂਟ ਆ ਉਹ ਪ੍ਰੋਵਾਈਡ ਕਰਦੇ ਹਾਂ। ਤੇ ਉਹ ਅੱਜ ਮੁਬਾਰਕ ਘੜੀ ਆਈ ਆ ਤੇ ਅਸੀਂ ਜਿਹੜਾ ਮਤਲਬ ਇਹ ਆ ਵੀ ਇੱਥੇ ਇੰਸਟਾਲ ਕੀਤਾ। ਮੈਂ ਬੜਾ ਇਸ ਗੱਲ ਨੂੰ ਖੁਸ਼ਕਿਸਮਤ ਸਮਝਦਾ ਵੀ ਸਾਡੇ ਰੋਟਰੀ ਕਲੱਬ ਦਾ ਇਹ ਦਿੱਤਾ ਹੋਇਆ ਜਿਹੜਾ ਇਹ ਈ ਲਰਨਿੰਗ ਪ੍ਰੋਜੈਕਟ ਆ, ਉਹਦੇ ਤੋਂ ਬੱਚੇ ਸਿੱਖੂਗੇ ਕੁਝ, ਮਤਲਬ ਸਮੇਂ ਦੇ ਹਾਣੀ ਬਣ ਕੇ ਕੋਈ ਵੱਡੀਆਂ ਪੋਸਟਾਂ 'ਤੇ ਜਾਊਗੇ, ਕੋਈ ਡਾਕਟਰ ਇੰਜੀਨੀਅਰ ਬਣਨਗੇ, ਕੋਈ ਹੋਰ ਉੱਚ ਕੋਟੀ ਦੇ ਮਤਲਬ ਅਹੁਦਿਆਂ 'ਤੇ ਜਾਣਗੇ, ਜਿਹਦੇ ਨਾਲ ਇਸ ਸਕੂਲ ਦਾ ਵੀ ਨਾਮ ਉੱਚਾ ਹੋਏਗਾ ਤੇ ਇਸ ਇਲਾਕੇ ਦਾ ਤੇ ਤੁਸੀਂ ਆਪਣੇ ਮਾਂ-ਬਾਪ ਦਾ ਵੀ ਨਾਮ ਉੱਚਾ ਕਰੋਗੇ। ਤੇ ਮੈਂ ਹੋਰ ਤੁਹਾਡੇ ਨਾਲ ਗੱਲ ਸਾਂਝੀ ਕਰਦਾ, ਗੱਲ ਈ ਲਰਨਿੰਗ ਦੀ ਨਹੀਂ ਹੈਗੀ। ਆਹ ਜਿਹੜੀਆਂ ਪੋਲੀਓ ਦੀਆਂ ਬੂੰਦਾਂ ਤੁਹਾਨੂੰ ਪਿਲਾਈਆਂ ਜਾ ਰਹੀਆਂ, ਇਹ ਉੱਨੀ ਸੌ ਪਚਾਸੀ ਤੋਂ ਸਾਡੇ ਰੋਟਰੀ ਇੰਟਰਨੈਸ਼ਨਲ ਜੰਗ ਸ਼ੁਰੂ ਕੀਤੀ ਸੀ, ਜਿਹੜੀ ਅਜੇ ਤੱਕ ਲਗਾਤਾਰ ਜਾਰੀ ਹੈ। ਹੁਣ ਚੌਵੀ ਅਕਤੂਬਰ ਨੂੰ ਫੇਰ ਬੂੰਦਾਂ ਪਿਲਾਉਣੀਆਂ ਤੇ ਉਹਦੇ ਉੱਤੇ ਸਾਡੇ ਬਿਲੀਅਨ ਡਾਲਰ ਖਰਚਾ ਹੈ। ਉਹ ਸਾਰਾ ਹੀ ਖਰਚਾ ਜਿਹੜਾ ਆ ਉਹ ਰੋਟਰੀ ਇੰਟਰਨੈਸ਼ਨਲ ਕਰ ਰਿਹਾ। ਉਹਦੇ ਵਿੱਚ ਹੁਣ ਵਰਲਡ ਹੈਲਥ ਆਰਗੇਨਾਈਜੇਸ਼ਨ ਵੀ ਸਾਡੇ ਨਾਲ ਅਡਾਪਟ ਹੋਈ ਆ। ਲਗਭਗ ਅਸੀਂ ਸਾਰਾ ਜਿਹੜਾ ਸੰਸਾਰ ਹੈਗਾ ਨਾ ਉਹ ਮੁਕਤ ਕਰਤਾ। ਸਲੋਗਨ ਦਿੱਤਾ ਸੀ ਵੀ ਰੋਟਰੀ ਦੀ ਜ਼ਿੰਮੇਵਾਰੀ ਪੋਲੀਓ ਮੁਕਤ ਦੁਨੀਆ ਸਾਰੀ। ਕਿਸੇ ਸ਼ਾਇਰ ਨੇ ਲਿਖਿਆ, ਜਬ ਤੱਕ ਨਾ ਮੰਜ਼ਿਲ ਪਾ ਲਊਂ ਤਬ ਤੱਕ ਤਬ ਤੱਕ ਨਾ ਮੁਝੇ ਆਰਾਮ ਹੈ, ਚੱਲਣਾ ਹਮਾਰਾ ਕਾਮ ਹੈ, ਚੱਲਣਾ ਹਮਾਰਾ ਕਾਮ ਆ। ਸਿਰਫ ਮੈਂ ਤੁਹਾਡੇ ਕੋਲ ਇੱਕੋ ਇੱਕ ਉਮੀਦ ਰੱਖਦਾ ਵੀ ਜਿਹੜੀ ਆਹ ਤੁਹਾਨੂੰ ਪ੍ਰੋਜੈਕਟ ਅਸੀਂ ਭੇਟ ਕੀਤਾ, ਇਹਦੇ ਲਈ ਸਾਡੀ ਇੱਕੋ ਹੀ ਆਦਤ ਆ, ਇੱਕ ਸਾਡਾ ਲਾਲਚ ਆ। ਲਾਲਚ ਇਹ ਆ ਵੀ ਤੁਸੀਂ ਕੁਝ ਬਣ ਕੇ ਦਿਖਾ ਦਿਓ। ਕੋਈ ਡਾਕਟਰ ਬਣਨਾ ਚਾਹੁੰਦਾ, ਕੋਈ ਇੰਜੀਨੀਅਰ ਬਣਨਾ ਚਾਹੁੰਦਾ, ਕੋਈ ਹੋਰ ਪੋਸਟ 'ਤੇ ਜਾਣਾ ਚਾਹੁੰਦਾ। ਤੇ ਦੂਜੀ ਕਮਿਟਮੈਂਟ ਇਹ ਆ, ਸਾਡੇ ਸ਼ਮਿੰਦਰ ਸਿੰਘ ਗਰਚਾ ਜੀ ਬੈਠੇ ਆ, ਕੋਈ ਬੱਚਾ ਦਾ ਇਹ ਸੁਪਨਾ ਹੋਵੇ, ਉਹਦਾ ਅਕੈਡਮਿਕ ਰਿਕਾਰਡ ਬੋਲਦਾ ਹੋਵੇ, ਅਸੀਂ ਉਹਨੂੰ ਡਾਕਟਰ ਜਾਂ ਇੰਜੀਨੀਅਰ ਦੀ ਡਿਗਰੀ ਤੱਕ ਦਾ ਸਾਰਾ ਖਰਚਾ ਜਿਹੜਾ ਸਾਡੇ ਗਰਚਾ ਸਾਹਿਬ ਕਰਨਗੇ। ਗਰਚਾ ਪਰ ਤੁਹਾਡੇ ਕੋਲ ਆ, ਕੱਲ੍ਹ ਤੇ ਅਗਲੀ ਗੱਲ ਦਸ ਲੱਖ ਰੁਪਏ ਲੱਗੇ, ਵੀਹ ਲੱਗੇ, ਪੱਚੀ, ਪੰਜਾਹ ਲੱਖ ਲੱਗੇ, ਪੈਸੇ ਦੀ ਕੋਈ ਕੰਸੈਸ਼ਨ ਨਹੀਂ। ਮਤਲਬ ਇਹ ਤੁਹਾਡੇ ਨਾਲ ਵਾਅਦਾ, ਲੇਕਿਨ ਤੁਸੀਂ ਕੁਝ ਬਣ ਕੇ ਦਿਖਾਓ।
ਬਹੁਤ ਹੀ ਸਤਿਕਾਰਯੋਗ ਰੋਟਰੀ ਕਲੱਬ ਬੰਗਾ ਦੇ ਸਮੂਹ ਮੈਂਬਰ ਸਾਹਿਬਾਨ, ਪ੍ਰਿੰਸੀਪਲ ਸਾਹਿਬਾਨ, ਸਾਰਾ ਸਟਾਫ, ਪਿਆਰੇ ਬੱਚਿਓ, ਮੇਰੇ ਸਾਥੀ ਪੰਚਾਇਤ ਮੈਂਬਰ ਸਾਹਿਬਾਨ, ਸਭ ਤੋਂ ਪਹਿਲਾਂ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਲਈ ਬਹੁਤ ਹੀ ਮਾਣ ਦੀ ਗੱਲ ਹੈ ਕਿ ਸਾਡੇ ਬੱਚਿਆਂ ਦੀ ਤਰੱਕੀ ਵਾਸਤੇ ਜੋ ਰੋਟਰੀ ਕਲੱਬ ਨੇ ਕਦਮ ਉਠਾਏ ਹਨ, ਉਹ ਸ਼ਲਾਘਾਯੋਗ ਹਨ। ਪਰ ਬੱਚਿਓ, ਜਿੱਥੇ ਇੰਨੀ ਹਿੰਮਤ ਕਰਕੇ ਸਾਰੇ ਕਾਰਜਾਂ ਵਿੱਚ ਵਿਚਰਦੇ ਆ, ਜਿਸ ਤਰ੍ਹਾਂ ਸਰਦਾਰ ਦਿਲਬਾਗ ਸਿੰਘ ਬਾਗੀ ਸਾਹਿਬ ਜੀ ਨੇ ਦੱਸਿਆ ਕਿ ਸਾਡਾ ਮਿਸ਼ਨ ਹੈ ਕਿ ਕਿਸੇ ਵੀ ਅਹੁਦੇ ਤੱਕ ਪ੍ਰਾਪਤੀ ਕਰਨ ਵਾਸਤੇ ਬੱਚੇ ਨੂੰ ਜੀਵਨ ਵਿੱਚ ਮੁਸ਼ਕਲ ਆਵੇ, ਅਸੀਂ ਹਰ ਮੁਸ਼ਕਲ ਦਾ ਹੱਲ ਕਰਦੇ ਹਾਂ। ਬੜੇ ਤੁਹਾਡੇ ਭਾਗ ਚੰਗੇ ਆ ਕਿ ਅੱਜ ਇਸ ਮੰਚ ਤੋਂ ਤੁਹਾਨੂੰ ਇਹ ਸੁਨੇਹਾ ਮਿਲਿਆ। ਮੈਂ ਤਾਂ ਤੁਹਾਨੂੰ ਇਹੀ ਕਹੂੰਗਾ ਕਿ ਤੁਸੀਂ ਇਸ ਸੁਨੇਹੇ ਦੇ ਉੱਤੇ ਪਹਿਰਾ ਦਿਓ।
ਦਿਲਬਾਗ ਸਿੰਘ ਜੀ ਬਾਗੀ ਆਉਂਦੇ ਨੇ, ਉਹ ਸਾਨੂੰ ਇੱਕ ਉਹ ਆਪ ਇੰਜਣ ਦੀ ਤਰ੍ਹਾਂ ਸਾਨੂੰ ਬਾਕੀ ਸਾਰੇ ਜਿੱਦਾਂ ਉਹਦੇ ਪਿੱਛੇ ਰੇਲ ਗੱਡੀ ਡੱਬੇ ਆਉਂਦੇ, ਸਾਨੂੰ ਖਿੱਚ ਕੇ ਸਾਰੇ ਲੈ ਕੇ ਆਉਂਦੇ ਨੇ। ਕੋਈ ਕਿਸੇ ਪਾਸੇ ਬਿਜ਼ੀ ਆ, ਕੋਈ ਕਿਸੇ ਪਾਸੇ ਬਿਜ਼ੀ ਆ। ਮੈਂ ਵੀ ਆਉਂਦਾ ਆਉਂਦਾ ਦਸ ਕੁ ਮਿੰਟ ਲੇਟ ਹੋ ਗਿਆ, ਕਿਉਂਕਿ ਅਸੀਂ ਮਤਲਬ ਕਿਸੇ ਕੰਮ 'ਚ ਬੱਝੇ ਹਾਂ, ਡਿਊਟੀ ਕਰਦੇ ਹਾਂ। ਬੱਚੋ, ਤੁਸੀਂ ਜਿਹੜੀ ਗੱਲ ਕਰਨੀ ਆ, ਈ ਲਰਨਿੰਗ ਜਿਹੜਾ ਪ੍ਰੋਗਰਾਮ ਆ, ਇਹ ਇਹਦਾ ਤੁਸੀਂ ਯੂਟੀਲਾਈਜੇਸ਼ਨ ਕਰਨੀ ਆ। ਜਿਸ ਤਰ੍ਹਾਂ ਸੁਖਵਿੰਦਰ ਸਿੰਘ ਗਰਚਾ ਜੀ ਤੇ ਹੋਰ ਵੀ ਬਹੁਤ ਸਾਰੀਆਂ ਸੰਸਥਾਵਾਂ ਆ ਜਿਹੜੀਆਂ ਭਲੇ ਦੇ ਕੰਮ ਕਰਦੀਆਂ, ਵੀ ਤੁਸੀਂ ਤੁਹਾਡੇ ਵਿੱਚ ਇੱਕ ਰਿਐਕਸ਼ਨ ਹੋਣਾ ਚਾਹੀਦਾ ਹੈ। ਤੁਹਾਨੂੰ ਜਦੋਂ ਤੁਹਾਡੇ ਵਿੱਚ ਰਿਐਕਸ਼ਨ ਪੈਦਾ ਹੋਊਗਾ, ਫਿਰ ਟੀਚਰ ਦਾ ਤੁਹਾਡੇ ਦਾ ਕੰਮ ਹੈ, ਤੁਹਾਡੇ ਵਿੱਚ ਇੱਕ ਚੰਗਿਆੜੀ ਹੋਣੀ ਚਾਹੀਦੀ ਆ। ਉਹਨੂੰ ਫੂਕਾ ਮਾਰ ਮਾਰ ਕੇ ਜਿਹੜਾ ਟੀਚਰ ਆ, ਉਹ ਤੁਹਾਨੂੰ ਇੱਕ ਜਵਾਲਾਮੁਖੀ ਦਾ ਰੂਪ ਬਣਾ ਦਊਗਾ। ਕਿ ਜੇ ਤੁਹਾਡੇ 'ਚ ਰਿਐਕਸ਼ਨ ਹੈ, ਜੇ ਤੁਹਾਡੇ ਤੁਸੀਂ ਉਹ ਘੁੱਬਲ ਆ, ਉਹ ਸਵਾਹ, ਇਹਦੇ ਵਿੱਚ ਕੁਛ ਕਰਨ ਦਾ ਕੋਈ ਫਾਇਦਾ ਨਹੀਂ। ਤੁਹਾਡੇ ਵਿੱਚ ਰਿਐਕਸ਼ਨ ਪੈਦਾ ਹੋਣਾ ਚਾਹੀਦਾ। ਇਸ ਕੜੀ ਦੇ ਵਿੱਚ ਤੁਸੀਂ ਸੁਣਿਆ ਹੋਣਾ ਡਾਕਟਰ ਬੀ ਆਰ ਅੰਬੇਡਕਰ। ਤੁਸੀਂ ਬਹੁਤ ਮੇਰੇ ਮੇਰੇ ਹਿਸਾਬ ਨਾਲ ਤੁਸੀਂ ਨੱਬੇ ਕੁ ਪਰਸੈਂਟ ਬੱਚਿਆਂ ਤੋਂ ਜਾਣਦੇ ਹੋਵੋਗੇ ਉਹਨਾਂ ਨੂੰ। ਉਹਨਾਂ ਦਾ ਕੰਮ ਕੀ ਸੀਗੀ? ਉਹਨਾਂ ਨੇ ਗਰੀਬੀ ਵਿੱਚ ਵੀ ਸੀਗੇ ਰਹਿ ਕੇ, ਮੈਂ ਰਿਐਕਸ਼ਨ ਦੀ ਗੱਲ ਦੱਸਣ ਲੱਗਾ, ਗਰੀਬੀ ਵਿੱਚ ਰਹਿ ਕੇ ਉਹ ਪਿੰਡਾਂ ਦੇ ਵਿੱਚ ਆਉਂਦੇ ਸੀ, ਕੋਟ ਪੈਂਟ ਟਾਈ ਲਾ ਕੇ ਆਉਂਦੇ ਸੀ। ਉਹ ਕਿਉਂ ਆਉਂਦੇ ਸੀਗੇ? ਉਹ ਇਸ ਕਰਕੇ ਆਉਂਦੇ ਸੀਗੇ ਕਿ ਮਤਲਬ ਕਿਸੇ ਦੇ ਵਿੱਚ ਰਿਐਕਸ਼ਨ ਪੈਦਾ ਹੋਵੇ ਕਿ ਉਹ ਸੋਚਣ ਵੀ ਇਹ ਬੰਦਾ ਟਾਈ ਕਿੱਦਾਂ ਲਾਉਂਦਾ ਆ।
Welcome ਜੀ।
ਤੁਸੀਂ ਕੁਝ ਬਣਨਾ ਚਾਹੁੰਦੇ ਆ, ਤੁਹਾਡੇ ਕੋਲ ਤੁਹਾਡੇ ਕੋਲ ਮਤਲਬ ਕੋਈ ਇੱਦਾਂ ਦੀ ਕੋਈ ਤੁਹਾਡੇ ਘਰ ਦੇ ਵਿੱਚ ਤੁਹਾਡੇ ਫਾਈਨੈਂਸ਼ੀਅਲ ਤੁਹਾਡੇ ਕੋਲ ਰਿਸੋਰਸਿਸ ਘੱਟ ਆ, ਉਹ ਫਿਰ ਮਤਲਬ ਬਾਹਾਂ ਫੜਨ ਨੂੰ ਬਹੁਤ ਲੋਕ ਤਿਆਰ ਆ।
ਤੇ ਹਰਮਿੰਦਰ ਸਿੰਘ ਲੱਕੀ ਬਾਬਾ ਝੰਡਾ ਜੀ, ਸਾਡੇ ਕਲੱਬ ਦੇ ਮੈਂਬਰ ਨੇ। ਰਮਿੰਦਰ
ਤੁਸੀਂ ਇਹ ਕਰਨਾ, ਜਿਹੜੇ ਬੱਚੇ ਅੱਜ ਤੁਸੀਂ ਦੇਖ ਲਓ ਵੀ ਕੱਲ੍ਹ ਡਾਕਟਰ ਅਬਦੁਲ ਕਲਾਮ ਆ, ਹੋਰ ਵੀ ਬਹੁਤ ਸਾਰੇ ਤੁਸੀਂ ਇੱਦਾਂ ਦੇ ਸੁਣਿਆ ਹੋਣਾ ਬੱਚਿਆਂ ਨੂੰ ਜਿਨ੍ਹਾਂ ਨੂੰ ਕਿਸੇ ਨੇ ਕਿਸੇ ਨੇ ਕੋਈ ਤਾਨਾ ਮਾਰਤਾ, ਉਹ ਯਾਰ ਇਹਨੇ ਕੀ ਕਰਨਾ।
ਹਰਮਿੰਦਰ ਐਮ ਐਲ ਲੱਕੀ ਬਾਬਾ ਜੀ, ਬਾਬਾ ਯੁਵਰਾਜ ਸਿੰਘ ਝੰਡਾ ਜੀ, ਕਲੱਬ ਦੇ ਮੈਂਬਰ ਸਾਡੇ ਕਲੱਬ ਦੇ ਨੇ। ਦਵਿੰਦਰ ਕੁਮਾਰ,
ਉਹ ਜਿਹੜਾ ਬੱਚੇ ਦੇ ਜੇ ਮਨ ਵਿੱਚ ਰਿਐਕਸ਼ਨ ਆ ਤਾਂ ਉਹ ਪੈਦਾ ਹੋਊਗਾ, ਉਹ ਉਦੋਂ ਬਣ ਕੇ ਦਿਖਾਊਗਾ, ਕਹਿੰਦਾ ਯਾਰ ਮੈਨੂੰ ਕਿਸੇ ਨੇ ਕਿਹਾ ਸੀ ਇੱਦਾਂ।
ਦਵਿੰਦਰ ਕੁਮਾਰ, ਜੀਵਨ ਦਾਸ ਕੌਸ਼ਲ।
Punjab ਦਾ ਫਿਊਚਰ ਤੁਸੀਂ ਇਹ ਤੁਹਾਡੇ ਹੱਥਾਂ 'ਚ ਆ, ਪੜ੍ਹਨੇ ਤੋਂ ਬਿਨਾਂ ਨਹੀਂ ਰਹਿਣਾ।
ਕਦੇ ਐਜੂਕੇਸ਼ਨ ਮੁੱਕਦੀ ਨਹੀਂ। ਐਜੂਕੇਸ਼ਨ ਦੇ ਵਿੱਚ ਸਟਰਾਈਵ ਕਰਨਾ ਚਾਹੀਦਾ ਐਕਸਲੈਂਸ ਲਈ। ਆਪਣਾ ਪਰਸਨਲ ਸਟੈਂਡਰਡ ਬਣਾਉਣਾ ਪਊਗਾ। ਇਹ ਨਹੀਂ ਕਿ ਉਹਨਾਂ ਦੇ ਮੁੰਡੇ ਨੇ ਕਿੰਨੇ ਸਕੋਰ ਕੀਤੇ, ਉਹਨਾਂ ਦੀ ਬੇਟੀ ਨੇ ਕੀ ਸਕੋਰ ਕੀਤਾ। ਆਪਣਾ ਨਿਸ਼ਾਨਾ ਰੱਖੋ। ਮੈਂ ਸਮਝਦਾ ਸੌ ਪਰਸੈਂਟ ਸਕੋਰ ਕਰਨੇ ਦੀ ਜ਼ਰੂਰੀ ਨਹੀਂ ਹੈਗੀ, ਨਿਸ਼ਾਨਾ ਵੀ ਨਹੀਂ ਰੱਖਣਾ ਚਾਹੀਦਾ ਸੌ ਪਰਸੈਂਟ ਸਕੋਰ ਕਰਨਾ। ਹਾਲਾਂਕਿ ਮੈਂ ਆਪ ਪੰਜ ਸਾਲ ਸੌ ਪਰਸੈਂਟ ਸਕੋਰ ਕਰਦਾ ਰਿਹਾ। ਉਹ ਵਜ੍ਹਾ ਉਹ ਵਜ੍ਹਾ ਇਹ ਸੀ, ਜਿਹੜੇ ਫੀਲਡ ਦੇ ਵਿੱਚ, ਜਿਹੜੇ ਪ੍ਰੋਫੈਸ਼ਨ 'ਚ ਮੈਂ ਗਿਆ ਸੀ, ਉਹਦੇ ਹਰ ਪੰਜੀ ਸਾਲੀ ਇਮਤਿਹਾਨ ਹੁੰਦੇ ਸੀ। ਉਹਦੇ ਵਿੱਚ ਪਾਸ ਜਾਂ ਫੇਲ, ਵਿੱਚ ਵਿਚਾਲੇ ਕੋਈ ਨਹੀਂ। ਪਾਸ ਹੋਣ ਲਈ ਰਿਕੁਆਇਰਮੈਂਟ ਸੀਗੀ ਸੌ ਪਰਸੈਂਟ ਸਕੋਰ ਕਰਨਾ ਅਤੇ ਸੌ ਪਰਸੈਂਟ ਸਕੋਰ ਕਰੀਦਾ ਸੀਗਾ ਜੀ। ਹੋਰ ਕਿਸੇ ਵੀ ਫੀਲਡ ਵਿੱਚ ਸੌ ਪਰਸੈਂਟ ਦੀ ਰਿਕੁਆਇਰਮੈਂਟ ਨਹੀਂ ਹੈਗੀ। ਇਹ ਗੈਸ ਇੰਡਸਟਰੀ ਵਿੱਚ ਸੀਗੀ, ਗੈਸ, ਬਿਜਲੀ ਅਤੇ ਪਾਣੀ। ਮੈਂ ਇੱਦਾਂ ਸਮਝਦਾ ਕਿ ਜਿਹੜਾ ਬੁੱਕ ਵਰਮ ਹੋਵੇ, ਬੁੱਕਾਂ ਹੀ ਪੜ੍ਹੀ ਜਾਂਦਾ, ਸੌ ਪਰਸੈਂਟ ਨੂੰ ਅਚੀਵ ਕਰਨ ਦੀ ਕੋਸ਼ਿਸ਼ ਕਰੀ ਜਾਂਦਾ, ਕਦੇ ਕਦੇ ਉਹਨਾਂ ਨੂੰ ਨੌਕਰੀ ਨਹੀਂ ਕੋਈ ਮਿਲਦੀ। ਜਿਹੜੇ ਮੂਹਰੇ ਇੰਪਲੋਇਰਸ ਆ, ਉਹ ਆਲ ਰਾਊਂਡਰ ਲੱਭਦੇ ਆ, ਜਿਹਨਾਂ ਕੋਲ ਬਹੁਤ ਤਰ੍ਹਾਂ ਦੀ ਐਕਸਪੀਰੀਅੰਸ ਹੋਵੇ। ਇੰਡਸਟਰੀ ਨੇ ਤੁਹਾਨੂੰ ਜੋਬ ਦੇ ਦਿੱਤੀ, ਉਹ ਜੋਬ ਕਰਨੀ ਆ। ਜੇ ਤੁਹਾਡੀ ਨੌਲੇਜ ਬਹੁਤ ਲਿਮਿਟਿਡ ਵਾ, ਤੁਸੀਂ ਜੋਬ ਕਰ ਨਹੀਂ ਸਕਦੇ ਸਹੀ।
ਅੱਜ ਇਸ ਮੌਕੇ ਤੇ ਮੈਂ ਰੋਟਰੀ ਕਲੱਬ ਆਫ ਬੰਗਾ ਗਰੀਨ ਦੇ ਸਾਰੇ ਹੀ ਅਹੁਦੇਦਾਰ, ਸਾਰੀਆਂ ਹੀ ਸਤਿਕਾਰਯੋਗ ਸ਼ਖਸੀਅਤਾਂ ਜਿਨ੍ਹਾਂ ਨੇ ਇਸ ਸਕੂਲ ਨੂੰ ਡਿਜੀਟਲ ਲਰਨਿੰਗ ਦੇ ਲੈਵਲ ਦਾ ਵਧਾਉਣ ਵਾਸਤੇ ਪ੍ਰੋਜੈਕਟਰ ਭੇਂਟ ਕੀਤਾ ਹੈ, ਮੈਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ। ਨਾਲ ਦੀ ਨਾਲ ਸਾਡੇ ਪਿੰਡ ਤੋਂ ਆਈਆਂ ਹੋਈਆਂ ਸਤਿਕਾਰਯੋਗ ਸਾਰੀਆਂ ਹਸਤੀਆਂ ਜਿਹੜੇ ਅਸੀਂ ਇੱਕ ਖੁਸ਼ੀ ਦੇ ਮੌਕੇ ਤੇ ਸਾਡੇ ਵਿੱਚ ਸ਼ਾਮਿਲ ਹੋਣ ਆਏ ਨੇ, ਮੈਂ ਉਹਨਾਂ ਦਾ ਧੰਨਵਾਦ ਕਰਦਾ ਹਾਂ। ਪਿਆਰੇ ਬੱਚਿਓ, ਡਿਜੀਟਲ ਲਰਨਿੰਗ, ਈ ਲਰਨਿੰਗ ਤੁਸੀਂ ਸਾਰੇ ਜਾਣਦੇ ਹੋ ਕਿ ਅੱਜ ਸਮੇਂ ਦੀ ਬਹੁਤ ਵੱਡੀ ਲੋੜ ਹੈ। ਕਲਾਸਰੂਮ ਜਿਹੜੇ ਨੇ ਉਹ ਉਹਨਾਂ ਦੇ ਵਿੱਚ ਜਿਹੜਾ ਪ੍ਰੋਜੈਕਟਰ ਹੈ ਉਹਦੀ ਇੱਕ ਖਾਸ ਲੋੜ ਹੈ। ਅੱਜ ਕੋਈ ਵੀ ਵਿਸ਼ਾ ਅਸੀਂ ਪੜ੍ਹਾਉਂਦੇ ਹਾਂ, ਚਾਹੇ ਸਾਇੰਸ ਹੈ, ਚਾਹੇ ਮੈਥ ਹੈ, ਚਾਹੇ ਪੰਜਾਬੀ ਹੈ, ਜੇਕਰ ਪ੍ਰੋਜੈਕਟਰ ਦੇ ਥਰੂ ਪੜ੍ਹਾਇਆ ਜਾਵੇ ਤਾਂ ਉਹ ਜਿਹੜਾ ਵਿਸ਼ਾ ਹੈ ਉਹਨੂੰ ਐਕਸਪਲੇਨ ਕਰਨਾ ਆਸਾਨ ਹੋ ਜਾਂਦਾ ਹੈ। ਸਮੇਂ ਦਾ ਹਾਣੀ ਬਣਨ ਵਾਸਤੇ ਜਿਹੜਾ ਹੈ ਇਹ ਸਾਡੀ ਸੰਸਥਾ ਨੂੰ ਇਹਨਾਂ ਨੇ ਪ੍ਰੋਜੈਕਟਰ ਭੇਂਟ ਕੀਤਾ ਹੈ, ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦੀ ਹਾਂ।